ਗੀਤਕਾਰ ਨੇ ਲਿਖਿਆ, ਇੱਕ ਜੱਟ ਡਰਦਾ ਏ ਪਟਵਾਰੀ ਤੋਂ, ਦੂਜਾ ਗੜਿਆਂ ਦੀ ਮਾਰ ਤੋਂ ਡਰੇ। ਇਸ ਵਾਰ ਫੇਰ ਗੜਿਆਂ ਨੇ ਇੱਕ ਵਾਰ ਕਿਸਾਨੀ ਨੂੰ ਨਮੋਸ਼ ਕੀਤਾ ਏ। ਪਿਛਲੇ ਦਿਨੀ ਕਾਫੀ ਬਾਰਿਸ਼ ਹੋਈ ਅਤੇ ਨਾਲ ਗੜੇਮਾਰੀ ਵੀ ਦੇਖੀ ਗਈ, ਜਿਸ ਕਾਰਨ ਜਿੱਥੇ ਕਾਫੀ ਨੁਕਸਾਨ ਘਰਾਂ ਦਾ, ਗੱਡੀਆਂ ਦਾ ਜਾਂ ਹੋਰ ਕੰਮਾਂ ਦਾ ਦੇਖਿਆ ਗਿਆ, ਉਸ ਦੇ ਨਾਲ ਹੀ ਗੜਿਆਂ ਦੇ ਕਾਰਨ ਇੱਕ ਵਾਰ ਫੇਰ ਫਸਲਾਂ ਨੁਕਸਾਨੀਆਂ ਗਈਆਂ ਨੇ। ਗੱਲ ਕੀਤੀ ਜਾਵੇ ਫਰੀਦਕੋਟ ਜ਼ਿਲ੍ਹੇ ਦੀ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬੀਤੀ ਦਿਨੀ ਜਿਹੜੀ ਬਾਰਿਸ਼ ਹੋਈ ਹੈ, ਉਸ ਨਾਲ ਕਾਫੀ ਗੜੇਮਾਰੀ ਵੀ ਹੋਈ, ਜਿਸ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਚਾਹੇ ਉਹ ਕਣਕ ਦੀ ਹੋਵੇ, ਚਾਹੇ ਉਹ ਸਰੋਂ ਦੀ ਹੋਵੇ ਅਤੇ ਨਾਲ ਹੀ ਹਰਾ ਚਾਰਾ ਹੋਵੇ, ਉਹ ਗੜਿਆਂ ਦੀ ਮਾਰ ਨਾਲ ਕਾਫੀ ਪ੍ਰਭਾਵਿਤ ਹੋਇਆ ਹੈ। ਹਾਲਾਂਕਿ ਬਾਰਿਸ਼ ਦੇ ਨਾਲ ਇੰਨੀ ਨੁਕਸਾਨੀ ਨਹੀਂ ਗਈ, ਪਰ ਗੜਿਆਂ ਦੇ ਕਿਉਂਕਿ ਕਣਕ ਦੇ ਸਿੱਟੇ ਨਿਕਲ ਚੁੱਕੇ ਸਨ ਅਤੇ ਸਰੋਂ ਵੀ ਕਿਤੇ ਨਾ ਕਿਤੇ ਆਪਣੇ ਜੋਬਨ ਤੇ ਸੀ, ਪਰ ਗੜਿਆਂ ਦੇ ਕਾਰਨ ਦੋਹੇ ਹੀ ਫਸਲਾਂ ਨੂੰ ਕਾਫੀ ਨੁਕਸਾਨ ਹੋਇਆ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਏਕੜ ਦੇ ਕਰੀਬ ਇਹ ਫਸਲਾਂ ਨੁਕਸਾਨੀਆਂ ਗਈਆਂ ਨੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਇਹ ਕਾਫੀ ਨੁਕਸਾਨ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਖਰਚਾ ਕਰਕੇ ਫਸਲਾਂ ਬੀਜੀਆਂ ਗਈਆਂ ਸਨ, ਪਰ ਇਸ ਵਾਰ ਕੁਦਰਤੀ ਆਫਤ ਗੜਿਆਂ ਨਾਲ ਕਾਫੀ ਨੁਕਸਾਨ ਹੋਇਆ ਹੈ, ਜਿਸ ਕਾਰਨ ਉਹਨਾਂ ਮੰਗ ਕਰਦੇ ਹਨ ਕਿ ਸਰਕਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਦੇਵੇ ਅਤੇ ਜੋ ਵੀ ਉਹਨਾਂ ਦੀ ਭਰਪਾਈ ਹੋ ਸਕਦੀ ਹੈ ਉਹ ਕੀਤੀ ਜਾਵੇ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਿਹਾ ਕਿਸਾਨਾਂ ਨੇ ਤੇ ਕਿਹੜੀ ਰੱਖੀ ਮੰਗ।
ਲਾਲਜੀਤ ਸਿੰਘ ਹੈ ਜੀ।
ਲਾਲਜੀਤ ਜੀ, ਕੱਲ ਬਾਰਿਸ਼ ਹੋਈ ਸੀ, ਗੜੇ ਪਏ ਸੀ, ਕਿੰਨਾ ਕੁ ਨੁਕਸਾਨ ਤੁਹਾਡੇ ਪਿੰਡ ਦੇ ਵਿੱਚ ਫਸਲਾਂ ਦਾ ਹੋਇਆ, ਤੁਹਾਡਾ ਕਿੰਨਾ ਕੁ?
ਸਾਡਾ ਬਹੁਤ ਨੁਕਸਾਨ ਹੈ ਜੀ। ਨੁਕਸਾਨ ਤਾਂ ਸੌ ਪਰਸੈਂਟ ਹੀ, ਅਸੀਂ ਤਾਂ ਕਹਿੰਦੇ ਸੌ ਪਰਸੈਂਟ ਹੀ ਨੁਕਸਾਨ ਹੈ।
ਕਿੰਨੀ ਕੁ ਮੰਨ ਲਓ ਕਣਕ ਦਾ ਕਿੰਨਾ ਕੁ ਨੁਕਸਾਨ ਹੋਇਆ ਗੜਿਆਂ ਦੇ ਨਾਲ, ਕੀ ਅਸਰ ਕੀ ਹੋਇਆ ਕਣਕ?
ਕਣਕ ਤਾਂ ਟੁੱਟ ਹੀ ਗਈ ਸਾਰੀ ਜੀ।
ਆਪਣੇ ਸਾਹਮਣੇ ਹੀ ਹੈ ਜੀ।
ਸਾਹਮਣੇ ਹੀ ਆ ਤੁਹਾਡੇ, ਆਹ ਦਿਸੀ ਜਾਂਦੀ ਹੁਣ ਤੁਹਾਨੂੰ ਵੀ ਕਿੰਨੀ ਕੁ ਨੁਕਸਾਨ ਹੈ।
ਇਹ ਦੁਬਾਰੇ ਉਹ ਉੱਠ ਨਹੀਂ ਸਕਦਾ?
ਨਹੀਂ, ਉਹ ਉੱਠਣ ਵਾਲਾ ਦਾ ਮਤਲਬ ਹੀ ਕੋਈ ਨਹੀਂ ਜੀ ਇਹ 'ਚ।
ਤੇ ਹੁਣ ਤੱਕ ਕੋਈ ਆਇਆ ਸਰਕਾਰੀ ਅਧਿਕਾਰੀ ਵੇਖਣ ਕੋਈ ਤਾਂ?
ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ ਜੀ, ਵੇਖਣ ਨੂੰ ਨਹੀਂ ਆਇਆ, ਨਾ ਕਿਸੇ ਨੇ ਸੁਨੇਹਾ ਲਾ- ਲੱਗਾ ਜੀ।
ਕੋਈ ਨਹੀਂ ਆਇਆ?
ਨਹੀਂ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜੀ, ਜੋ ਵੀ ਬਣਦਾ ਖਰਚਾ ਸਾਰਾ ਟੋਟਲ ਹੀ। ਹੁਣ ਤਾਂ ਐਂਡ ਤੇ ਸੀਗੇ ਕੰਮ ਜੀ, ਹੁਣ ਇੱਕ ਮਹੀਨੇ ਨੂੰ ਤਾਂ ਕਣਕ ਕੱਟੀ ਜਾਣੀ ਸੀ।
ਐਨ ਮੌਕੇ ਤੇ ਆ ਕੇ ਨੁਕਸਾਨ।
ਮੌਕੇ ਤੇ ਆ ਕੇ ਨੁਕਸਾਨ ਹੋਇਆ ਜੀ।
ਕੀ ਕਾਰਨ ਕੀ ਕੀ ਬਣਿਆ ਹੈਗਾ ਜਿਸ ਤਰ੍ਹਾਂ ਕੱਲ ਮੌਸਮ ਖਰਾਬ ਹੋਇਆ ਜੀ, ਤੁਹਾਨੂੰ ਕਿਵੇਂ ਲੱਗਦਾ ਵੀ ਕੀ ਹੋਇਆ ਕੀ?
ਨਹੀਂ, ਬਾਰਿਸ਼ ਤਾਂ ਫਿਰ ਅਸੀਂ ਤਾਂ ਬਾਰਿਸ਼ ਨੈਟ ਤਾਂ ਸਾਨੂੰ ਕਹਿੰਦਾ ਸੀ ਵੀ ਬਾਰਿਸ਼ ਆਉਣੀ ਨਹੀਂ ਗੀ।
ਹੂੰ।
ਤੀਹ ਪਰਸੈਂਟ ਜਾਂ ਚਾਲੀ ਪਰਸੈਂਟ ਬਾਰਿਸ਼ ਨੂੰ ਤਾਂ ਮੰਨਦੇ ਨਹੀਂ ਵੀ ਆ ਪਊਗਾ ਗਾ। ਆਹ ਗੜਿਆਂ ਦਾ ਸਾਨੂੰ ਇਹ ਹੈ ਹੀ ਨਹੀਂ ਸੀ ਵੀ ਇੰਨੇ ਗੜੇ ਆ ਜਾਣਗੇ।
ਬਈ ਜੀ, ਜਿਹੜਾ ਇੱਥੇ ਆਪਾਂ ਖੜੇ ਆ ਰਾਜੋ ਵਾਲਾ ਪਿੰਡ ਆ ਇਹ, ਇੱਥੇ ਲਗਭਗ ਸੌ ਪਰਸੈਂਟ ਹੀ ਜਿਹੜੀ ਫਸਲ ਆ ਉਹ ਖਤਮ ਹੋ ਗਈ ਹੈ ਤੇ ਇੱਥੋਂ ਤੱਕ ਕਿ ਖਾਣ ਵਾਲੀ ਕਣਕ ਵੀ ਨਹੀਂ ਬਚੀ ਗਈ। ਤੇ ਤੁਸੀਂ ਆ ਪਿੱਛੇ ਵੇਖ ਰਹੇ ਆ ਹਰੇ ਚਾਰੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਜੀ। ਬਾਕੀ ਨਾਲ ਦਾ ਜਿਵੇਂ ਮੇਰਾ ਪਿੰਡ ਹਰਦਿਆਲਿਆਣਾ ਜੀ, ਗੋਲੇ ਵਾਲਾ ਹੈ, ਤੇ ਸਾਰੇ ਪਿੰਡਾਂ 'ਚ ਹੀ ਪੈਂਤੀ ਚਾਲੀ ਪਰਸੈਂਟ ਤਾਂ ਸਾਰੇ ਹੀ ਨੁਕਸਾਨ ਹੈਗਾ ਹੈ। ਪਰ ਜਿੱਥੋਂ ਦੀ ਇਹ ਮੇਨ ਲਸਰ ਜੀ ਲੰਘੀ ਹੈ, ਇਹ ਤਾਂ ਜਮਾਂ ਹੀ ਖਤਮ ਹੋ ਗਿਆ ਬਾਈ।
ਕਿੱਦਾਂ ਨੁਕਸਾਨ ਕਿਵੇਂ ਕੀਤਾ ਫਸਲ ਦਾ? ਕਿੰਨੇ ਕੁ ਟੁੱਟੇ ਨੇ, ਸਿੱਟੇ ਟੁੱਟੇ ਆ ਜਾਂ ਪੌਦੇ ਤੋੜਦੇ?
ਨਹੀਂ ਜੀ, ਸਿੱਟਾ ਤਾਂ ਕੋਈ ਬਚਿਆ ਹੀ ਨਹੀਂਗਾ ਤੇ ਇਹਨੇ ਤਾਂ ਵਿਚਾਲੋ ਤੂੜੀ ਵੀ ਨਹੀਂ ਬਣਨੀ ਸਾਡੀ ਤਾਂ ਜੀ। ਜਿਹੜੀ ਤੁਸੀਂ ਆਹ ਦੇਖ ਰਹੇ ਆ ਨਾ ਪਿੱਛੇ, ਤਾਂ ਤੂੜੀ ਵੀ ਨਹੀਂ ਬਣਨੀ ਗੀ। ਹੋਰ ਚਾਰਾਂ ਦਿਨਾਂ ਨੂੰ ਇਹ ਤਾਂ ਜਮਾਂ ਮਤਲਬ ਕਿ ਇਹ ਚੋਂ ਸਮੈਲ ਆਊਗੀ ਤੇ ਇਹ ਤਾਂ ਪਸ਼ੂਆਂ ਨੇ ਚੂਰ ਜੀ ਤੂੜੀ ਵੀ ਨਹੀਂ ਖਾਣੀ ਜੀ, ਦਾਣੇ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਤੇ ਸਾਰਾ ਸਾਡਾ ਖਰਚਾ ਹੋ ਗਿਆ ਸੀਗਾ ਜੀ। ਹੁਣ ਤਾਂ ਹੁਣ ਤਾਂ ਮਹੀਨੇ ਨੂੰ ਅਸੀਂ ਇਹਨੂੰ ਬਸ ਕੱਟਣਾ ਹੀ ਸੀਗਾ ਤੇ ਸਾਰੀਆਂ ਰੇਹਾਂ ਸਪਰੇਆਂ ਸਾਰਾ ਕੁਝ ਉਹ ਕਰੀ ਬੈਠੇ ਸੀਗੇ ਜੀ। ਤੇ ਹੁਣ ਤਾਂ ਮਤਲਬ
ਏਕੜ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਕਿੰਨਾ ਕੁ ਖਰਚਾ ਆਇਆ ਹੋਊਗਾ ਹੁਣ ਤੱਕ ਕਿਸਾਨਾਂ ਦਾ ਇਸ ਫਸਲ ਤੇ?
ਫਸਲ ਤੇ ਜੀ ਇਸ ਤੇ ਹੁਣ ਤੱਕ ਪੰਦਰਾਂ ਵੀਹ ਹਜ਼ਾਰ ਰੁਪਈਆ ਖਰਚਾ ਤਾਂ ਆ ਹੀ ਜਾਂਦਾ ਜੀ।
ਇੱਕ ਏਕੜ ਦਾ?
ਹਾਂਜੀ ਹਾਂਜੀ, ਸਾਰਾ ਤੇਲ ਵੀ ਮਹਿੰਗਾ ਜੀ। ਫਿਰ ਸਰਕਾਰਾਂ ਨੇ ਸਾਨੂੰ ਉਦੋਂ ਇਹਨਾਂ ਦੇ ਪਤਾ ਨਹੀਂ ਕਿਹੋ ਜਿਹੇ ਸੈਟਲਾਈਟ ਲੱਗੇ ਸੀ, ਜੇ ਕੋਈ ਅੱਗ ਲਾਉਂਦਾ ਸੀ ਉਦੋਂ ਵੀ ਭੱਜੇ ਆਉਂਦੇ ਸੀਗੇ। ਸਾਡੇ ਤੋਂ ਮਹਿੰਗੀਆਂ ਉਹ ਆਪਣੀਆਂ ਮਸ਼ੀਨਰੀਆਂ ਮੰਗਾਈਆਂ, ਉਦੋਂ ਮਹਿੰਗੇ ਵੱਡੇ ਟਰੈਕਟਰ ਲਿਆਂਦੇ, ਉਹਦੇ ਨਾਲ ਬਿਨਾਂ ਅੱਗ ਲਾਏ ਤੋਂ ਬੀਜੀਆਂ ਸੀਗੀਆਂ ਜੀ ਇਹ। ਤੇ ਹੁਣ ਜਦੋਂ ਲੋੜ ਸੀ, ਹੁਣ ਕੋਈ ਇੱਥੇ ਪਹੁੰਚ ਨਹੀਂ ਰਿਹਾ ਹੈਗਾ ਜੀ। ਨਾ ਕੋਈ ਸਰਕਾਰੀ ਕਰਮਚਾਰੀ ਆਇਆ, ਨਾ ਕੋਈ ਇੱਥੇ ਕੋਈ ਐਮ ਐਲ ਏ ਸਾਹਿਬ ਆਏ ਆ ਤੇ ਨਾ ਕੋਈ ਬਿਨਾਂ ਸਰਕਾਰ ਵਾਲਾ ਵੀ ਨਹੀਂ ਕੋਈ ਇੱਥੇ ਆਇਆ। ਚਲੋ ਬੰਦਾ ਹਾਲ ਚਾਲ ਹੀ ਪੁੱਛ ਲੈਂਦਾ ਆ ਕੇ ਬਈ ਤੁਹਾਡਾ ਨੁਕਸਾਨ ਹੋਇਆ।
ਮਤਲਬ ਪੋਲੀਟੀਕਲ ਪਾਰਟੀ ਦੇ ਕਿਸੇ ਬੰਦੇ ਨੇ ਕੁਛ
ਕੋਈ ਬੰਦਾ ਨਹੀਂ ਆਇਆ ਜੀ। ਕੱਲ੍ਹ ਦਾ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਹੋਇਆ ਵੀ ਰਾਜੋ ਵਾਲੇ, ਗੋਲੇ ਵਾਲੇ ਤੇ ਹਰਦਿਆਲਿਆਂ ਨੇ ਬਹੁਤ ਨੁਕਸਾਨ ਹੋ ਗਿਆ ਤੇ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਭਾਈ ਤੁਹਾਡੇ ਕਿਵੇਂ ਆ। ਤੇ ਜੇ ਕਹਿੰਦੇ ਕਿਸਾਨ ਵੀ ਲਾਉਂਦੇ ਧਰਨਾ, ਕਿਸਾਨ ਮਾਰੇ ਵਿਚਾਰੇ ਕੀ ਕਰਨ ਫਿਰ? ਜਦੋਂ ਕਿਸਾਨਾਂ ਦੀ ਆਪਾਂ ਗੱਲ ਹੀ ਨਹੀਂ ਸੁਣਨੀ, ਫਿਰ ਕਿਸਾਨਾਂ ਕੋਲੇ ਹੋਰ ਕੀ ਬਚਦਾ ਜੀ?
ਕੀ ਮੰਗ ਕੀ ਕਰ?
ਮੰਗ ਤਾਂ ਜੀ ਇਹੀ ਹੈ ਜੀ, ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਮੈਂ ਜ਼ਮੀਨ ਤੋਂ ਉੱਠਿਆ, ਮੈਂ ਇੰਜਨ ਦਾ ਉਹ ਗੇੜਾ ਪਾਉਂਦਾ ਰਿਹਾ, ਮੈਂ ਐਂ ਕਰਦਾ ਰਿਹਾ, ਤੇ ਉਹਨੂੰ ਵੀ ਪਤਾ ਹੀ ਹੈ ਜੀ ਹੁਣ ਕੀ ਕੁਛ ਹੁੰਦਾ। ਬਾਕੀ ਉਹ ਤਾਂ ਕਹਿੰਦਾ ਸੀ ਗਰਦੌਰੀ ਤੋਂ ਬਿਨਾਂ ਹੀ ਮੈਂ ਤਾਂ ਮੁਆਵਜ਼ਾ ਦੇਊਂਗਾ, ਤੇ ਮੁਆਵਜ਼ਾ ਤਾਂ ਉਹਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਸੀਗਾ ਜੀ। ਗੱਲਾਂ ਤਾਂ ਬਹੁਤ ਕਹਿੰਦਾ ਸੀ ਵੀ ਮੁਰਗੀ ਦੇ ਆਂਡੇ ਦਾ ਵੀ ਦੇ ਦੂੰਗਾ ਮੈਂ, ਬੱਕਰੀਆਂ ਦਾ ਵੀ ਦੇ ਦੂੰਗਾ। ਤੇ ਬਾਕੀ ਕਿਸਾਨਾਂ ਦਾ ਤਾਂ ਹੀ ਰੱਬ ਹੀ ਰਾਖਾ ਹੈ। ਜੇ ਕੁਛ ਕਰਨਾ ਤਾਂ ਜੀ ਕੋਈ ਪਾਲਿਸੀ ਬਣਾਵੇ ਕਿਸਾਨੀ ਵਾਲੀ, ਜਾਂ ਕੋਈ ਇਹਦਾ ਬੀਮਾ ਜਾਂ ਇੰਸ਼ੋਰੈਂਸ ਹੁੰਦਾ ਹੋਵੇ ਤਾਂ ਚਲੋ ਅਸੀਂ ਵੀ ਕਰਾ ਲਈਏ ਜੀ। ਤੇ ਊਂ ਪ੍ਰਾਈਵੇਟ ਬੈਂਕਾਂ ਵਾਲੇ ਸਾਡੇ ਪਿੱਛੇ ਭੱਜੇ ਫਿਰਦੇ ਆ ਜੀ, ਆਹ ਬੀਮਾ ਕਰਾ ਲਓ, ਉਹ ਕਰਾ ਲਓ। ਜਦੋਂ ਫਸਲ ਦਾ ਕਹਿੰਦੇ ਉਦੋਂ ਚੁੱਪ ਕਰ ਜਾਂਦੇ ਜੀ।